ਮੈਂ ਬਿਲਕੁਲ ਕਹਿ ਰਿਹਾ ਚਾਹੇ ਆ ਆਪਦੇ ਵੀ ਤਾਂ ਮੈਂ ਬੋਲਿਆ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਲਾ ਕੇ ਭੇਜਿਆ ਹੋਇਆ ਵਾ ਉਹਨਾਂ ਨੇ ਪਰ ਇੱਥੇ ਦੀ ਗੱਲ ਮੈਂ ਸਿਰਫ ਬਠਿੰਡਾ ਦੀ ਗੱਲ ਇਸ ਕਰਕੇ ਕਰ ਰਿਹਾ ਕਿ ਬਠਿੰਡੇ ਜਿਹੜਾ ਵੀ ਕੋਈ ਕੈਂਡੀਡੇਟ ਕਿਉਂਕਿ ਗੱਲ ਪਾਰਟੀ ਦੀ ਨਹੀਂ ਗੱਲ ਕੈਂਡੀਡੇਟ ਜਿਹੜਾ ਵੀ ਕੈਂਡੀਡੇਟ ਬੀਬਾਰ ਸਿਮਰਤ ਕੋਰ ਬਾਦਲ ਨੂੰ ਹਰਾਉਂਦਾ ਉਹਨੂੰ ਆਪਣਾ ਸਮਰਥਨ ਦਿਓ ਚਾਹੇ ਕਿਸੇ ਵੀ ਪਾਰਟੀ ਦਾ ਵਾ ਗੱਲ ਪਾਰਟੀ ਦੀ ਗੱਲ ਬਹੁਤ ਸਾਰੇ ਜਿਦਾਂ ਇਥੇ ਆਪਣਾ ਜਿਹੜੇ ਕੈਂਡੀਡੇਟ ਨੇ ਬਹੁਤ ਸਾਰੇ ਕੈਂਡੀਡੇਟ ਨੇ ਤੁਸੀਂ ਦੇਖੋ ਕਿ ਜੇ ਗੁਰਮੀਤ ਸਿੰਘ ਖੁੱਡਿਆ ਹਰਾ ਸਕਦਾ ਉਹਦਾ ਸਮਰਥਨ ਕਰ ਦਿਓ ਜੀਤਮਿੰਦਰ ਸਿੰਘ ਸਿੱਧੂ ਹਰਾ ਸਕਦਾ ਉਹਦਾ ਸਮਰਥਨ ਕਰ ਦਿਓ ਬੀਬੀ ਪਰਮਪਾਲ ਕੌਰ ਉਹ ਹਰਾ ਸਕਦੀ ਉਹਦਾ ਸਮਰਥਨ ਕਰ ਦਿਓ ਗੱਲ ਪਾਰਟੀ ਦੀ ਨਹੀਂ ਇਹ ਗੱਲ ਵਿਅਕਤੀ ਦੀ ਇਹ ਬੀਬਾ ਹਰਸਿਮਰਤ ਕੌਰ ਬਾਦਲ ਬਾਦਲ ਪਰਿਵਾਰ ਨੂੰ ਹਰਾਉਣਾ ਸਿਰਫ ਬਾਦਲ ਪਰਿਵਾਰ ਨੂੰ ਦੇਖੋ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਦੀ ਗੱਲ ਨਹੀਂ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਪੂਰੇ ਪੰਜਾਬ 'ਚ ਖੜੇ ਆ ਪਰ ਸ਼੍ਰੋਮਣੀ ਅਕਾਲੀ ਦਲ ਵੀ ਸੋਚੇ ਕਿ ਉਹਨੇ ਖਡੂਰ ਸਾਹਿਬ ਦੀ ਧਰਤੀ ਇੱਕ ਪਾਸੇ ਤਾਂ ਉਹ ਧਰਨੇ ਮੁਜਾਰੇ ਕਰ ਰਹੇ ਸੀਗੇ ਅਮਰਪਾਲ ਸਿੰਘ ਦੇ ਹੱਕ 'ਚ ਦੂਜੇ ਪਾਸੇ ਵਿਰਸਾ ਸਿੰਘ ਬਲਟੋਆ ਕੈਂਡੀਡੇਟ ਦੇ ਦਿੱਤਾ ਇਹ ਉਹਨਾਂ ਨੂੰ ਸੋਚਣਾ ਚਾਹੀਦਾ ਇੱਕ ਬਸ ਇਹੀ ਸੀਧਾਂ ਦੀ ਗੱਲ ਕਰਦੇ ਆ ਭਾਈ ਸਰਬਜੀਤ ਸਿੰਘ ਖੜਾ ਫਰੀਦਕੋੜ ਤੋਂ ਤੇ ਇੱਕ ਬਸੇ ਸਰਦਾਰ ਸਿਮਰਨਜੀਤ ਸਿੰਘ ਮਾਨੂ ਦੇ ਖਿਲਾਫ ਕੈਂਡੀਡੇਟ ਦੇ ਰਹੇ ਆ ਫੇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਆਪਣਾ ਕੈਂਡੀਡੇਟ ਉੱਥੋਂ ਵਾਪਸ ਲੈਣਾ ਚਾਹੀਦਾ ਫਰੀਦਕੋੜ ਤੋਂ ਇੱਕੋ ਇੱਕ ਪੰਥਕ ਉਮੀਦਵਾਰ ਹੋਣਾ ਚਾਹੀਦਾ ਹੋ ਹੈ ਸਰਬਜੀਤ ਸਿੰਘ ਤੇ ਉਹਦਾ ਸਭ ਨੂੰ ਸਮਰਥਨ ਜੇਕਰ ਕੋਈ ਨਹੀਂ ਆਪਣੇ ਕੈਂਡੀਡੇਟ ਵਾਪਸ ਲੈਂਦਾ ਤੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਜਿਹੜੀਆਂ ਫਰੀਦਕੋਟ ਵਾਸੀਆਂ ਨੂੰ ਕਰਾਉਣੀਆਂ ਚਾਹੀਦੀਆਂ ਖਡੂਰ ਸਾਹਿਬ ਵਾਸੀਆਂ ਨੂੰ ਕਰਾਉਣੀਆਂ ਚਾਹੀਦੀਆਂ ਸਾਨੂੰ ਪੰਥ ਤੇ ਪੰਜਾਬ ਸਾਨੂੰ ਪਹਿਲਾਂ ਬਾਕੀ ਸਭ ਧੜੇਬੰਦੀਆਂ ਪਾਰਟੀਆਂ ਦੀ ਗੱਲ ਬਾਤ ਜਿਹੜੇ ਕੌਮ ਲਈ ਲੜੇ ਪੰਥ ਲਈ ਲੜੇ ਜਿੰਨਾਂ ਸ਼ਹਾਦਤਾਂ ਲਈਆਂ ਜਿੰਨਾਂ ਫਾਂਸੀਆਂ ਦੇ ਰਸੇ ਤੁੰਮੇ ਗੋਲੀਆਂ ਹਿੱਕ ਤੇ ਖਾਧੀਆਂ ਪੰਥ ਦੇ ਕੌਮ ਵਾਸਤੇ ਪੰਥ ਦੀ ਡਿੱਗੀ ਪੱਗ ਜਿਹੜੀ ਸੀ ਮੁਰ ਪੰਥ ਦੇ ਸਿਰ ਤੇ ਰੱਖੀ ਤੋਪਾਂ ਤੇ ਟੈਂਕਾਂ ਨਾਲ ਕਾਲ ਤੱਕ ਹੱਥ ਤੇ ਹਮਲਾ ਕਰਕੇ ਤੇ ਹਜ਼ਾਰਾਂ ਬੇਕਸੂਰ ਜਿਹੜੇ ਗੁਰਪੁਰਬ ਮਨਾਉਣ ਆਏ ਸ਼ਰਧਾਲੂ ਬੱਚੇ ਬਜ਼ੁਰਗ ਨੌਜਵਾਨ ਮਾਈਆਂ ਭਾਈਆਂ ਨੂੰ ਸ਼ਹੀਦ ਕੀਤਾ ਉਸ ਨੂੰ ਉਹਦੇ ਕੀਤੇ ਕਰਮਾਂ ਦੀ ਪ੍ਰਾਈਮ ਮਿਨਿਸਟਰ ਨੂੰ ਸਜ਼ਾ ਦੇਤੀ ਤੇ ਜਿਹੜੇ ਯੋਧਿਆਂ ਇੰਨੀ ਕੁਰਬਾਨੀ ਕੀਤੀ ਆਪਣੇ ਪਰਿਵਾਰਾਂ ਦਾ ਆਪੇ ਦਾ ਜਿਹੜਾ ਸੀਗਾ ਉਹ ਖਿਆਲ ਨਹੀਂ ਕੀਤਾ ਉਹਨਾਂ ਦੇ ਉਹ ਸਾਡੇ ਪੰਥ ਦੇ ਪਰਿਵਾਰ ਤੇ ਉਹਨਾਂ ਦੀ ਅੱਜ ਜੇਕਰ ਉਹ ਪਾਰਲੀਮੈਂਟ ਚੋਣ ਲੜਨ ਵਾਸਤੇ ਆਏ ਤੇ ਉਹਨਾਂ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ ਪਹਿਲਾਂ ਵੀ ਪੰਥ ਨੇ ਉਹਨਾਂ ਦੀ ਮਦਦ ਕੀਤੀ ਬੀਬੀ ਵਿਮਲ ਕੌਰ ਖਾਲਸਾ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ ਪਰ ਉਦੋਂ ਹਾਲਾਤ ਜਿਹੜੇ ਜੈਸੇ ਬਣੇ ਤੁਹਾਨੂੰ ਸਭ ਨੂੰ ਪਤਾ ਆ ਪਰ ਮੈਂ ਅੱਜ ਅਪੀਲ ਜਿਹੜੀ ਉਹ ਕਰਨੀ ਚਾਹਨਾ ਕਿ ਅੱਜ ਫੇਰ ਸਮਾਂ ਆ ਖਰੀਦਗੜ੍ਹ ਵਾਸੀਆਂ ਦੇ ਹੱਥ 'ਚ ਖਡੂਰ ਸਾਹਿਬ ਵਾਸੀਆਂ ਦੇ ਹੱਥ 'ਚ ਕਿਉ ਇਨ੍ਹਾਂ ਪੰਥਕ ਉਮੀਦਵਾਰਾਂ ਨੂੰ ਜਿਤਾਉਣ ਤੇ ਬਠਿੰਡਾ ਵਾਸੀਆਂ ਦੇ ਹੱਥ ਵਿੱਚ ਇਹ ਜਿਹੜਾ ਸਮਾਂ ਆ ਕਿ ਉਹ ਬਾਦਲ ਪਰਿਵਾਰ ਨੂੰ ਹਰਾਉਣ ਵਾਸਤੇ ਆਪਣਾ ਸਮਰਥਨ ਉਸ ਉਮੀਦਵਾਰ ਨੂੰ ਦੇਣ ਜਿਹੜਾ ਇਹਨਾਂ ਨੂੰ ਹਰਾ ਸਕਦਾ ਅੱਜ ਅਪਰੇਸ਼ਨ ਬਦਸਤਾਨ ਦੇ 40 ਸਾਲਾਂ ਬਾਅਦ ਮੁਕਤੀ ਗੁਰੂਆਂ ਨੂੰ ਕਿੰਨੀ ਲੋੜ ਸੁਲਾਈ ਹੈ ਲੈਕਸਾਂ ਵਿੱਚੋਂ ਥੋੜੀ ਹੈ ਤੁਸੀਂ ਉਹਨੂੰ ਜਿਹੜਾ ਸੁਖਵੀਰ ਆਪਣਾ ਸਿਮਰਨਜੀਤ ਸਿੰਘ ਮਾਨ ਜਿਹਨੂੰ ਖੜਾ ਕਰ ਦਿਓ ਕੋਈ ਪੰਥਕ ਥੋੜੀ ਹੁਣ ਸਰਬਜੀਤ ਸਿੰਘ ਦੇ ਬਰਾਬਰ ਉੱਤੇ ਇੱਕ ਕੈਂਡੀਡੇਟ ਮੈਂ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅਪੀਲ ਕਰਨੀ ਚਾਹੁੰਦਾ ਕਿ ਉਹਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈਣਾ ਚਾਹੀਦਾ ਹੋਰ ਵੀ ਕੋਈ ਕੈਂਡੀਡੇਟ ਹੈ ਕਿਸੇ ਦਾ ਉਹ ਵੀ ਵਾਪਸ ਲੈਣਾ ਚਾਹੀਦਾ ਔਰ ਅਕਾਲ ਤਖਤ ਦੇ ਜਥੇਦਾਰ ਨੂੰ ਮੈਂ ਤਾਂ ਕਹਿਣਾ ਕਿ ਜੋ ਅਕਾਲੀ ਦਲ ਨੂੰ ਹੁਕਮ ਜਾਰੀ ਕਰਨਾ ਚਾਹੀਦਾ ਕਿ ਉਹ ਵਿਰਸਾ ਸਿੰਘ ਵਲਟੋਹਾ ਨੂੰ ਵੀ ਖਡੂਰ ਸਾਹਿਬ ਤੋਂ ਵਾਪਸ ਲਵੇ ਜੇਕਰ ਉਹ ਵਾਕਿਆ ਹੀ ਪੰਥ ਦੀ ਗੱਲ ਪੰਥ ਦੀ ਕੌਮ ਦੀ ਗੱਲ ਕਰਦੇ ਤਾਂ ਜਥੇਦਾਰ ਸਾਹਿਬ ਦਾ ਵੀ ਫਰਜ਼ ਬਣਦਾ ਜੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨਹੀਂ ਲੈਂਦਾ ਆਪਣਾ ਕੈਂਡੀਡੇਟ ਵਾਪਸ ਤਾਂ ਅਕਾਲ ਤਖਤ ਦੇ ਜਥੇਦਾਰ ਨੂੰ ਹੁਕਮ ਕਰਨਾ ਚਾਹੀਦਾ ਬਾਕੀ ਬਠਿੰਡਾ ਸੀਟ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਕਿ ਹੁਣ ਲੱਖਾ ਸੁਧਾਨਾ ਪੰਥਕ ਕਦੋਂ ਦਾ ਹੋ ਗਿਆ ਮੈਨੂੰ ਤਾਂ ਹਿਸਾਬਾ ਨਹੀਂ ਆ ਬਾਕੀ ਤੁਸੀਂ ਦੇਖ ਸਕਦੇ ਸਾਡਾ ਬਠਿੰਡਾ ਸੀਟ ਤੇ ਕੋਈ ਨਹੀਂ ਆਵੇ ਸੰਗਤਾਂ ਗੁੰਮਰਾਹ ਨਾ ਹੋਣ ਤਾਂ ਕਿਸੇ ਨੇ ਵੈਸੇ ਲਖੇ ਸੁਧਾਣੇ ਦੀ ਮਦਦ ਕਰਨੀ 100 ਵਾਰੀ ਕਰੇ ਪਰ ਉਹਨੂੰ ਪੰਥਕ ਸਿਧਾਂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਆ ਲਖਾ ਸਿਧਾਂਤਾਂ ਦਾ ਉਹ ਆਪਣਾ ਠੀਕ ਆ ਜੋ ਆਪਣਾ ਕੰਮ ਕਰਦਾ ਉਹ ਕਰੇ 100 ਵਾਰੀ ਕਰੇ ਇਸ ਗੱਲ ਨੂੰ ਮੁਬਾਰਕ ਆ ਉਹ ਪੰਜਾਬੀ ਮਾਂ ਬੋਲੀ ਦਾ ਕਰੇ ਜਾਂ ਕੋਈ ਲੋਕਾਂ ਦੇ ਜਿਹੜੇ ਹੈਗਾ ਭਲੇ ਦੀ ਗੱਲ ਕਰੇ ਪਰ ਪੰਥਕ ਉਮੀਦਵਾਰ ਜਿਹੜਾ ਜਿਹਨੂੰ ਪੰਥਕ ਸਿਧਾਂਤਾਂ ਦੀ ਜਾਣਕਾਰੀ ਹੋਵੇ ਉਹ ਸਾਡਾ ਉਮੀਦਵਾਰ ਅਸੀਂ ਇੱਥੇ ਨਹੀਂ ਦੇ ਸਕੇ ਪੰਥ ਦੇ ਵੱਲੋਂ ਸਾਂਝਾ ਉਮੀਦਵਾਰ ਮੈਂ ਜ਼ਮਨ ਸਿੰਘ ਸਹਿਮਾਨ ਨੂੰ ਕਹੂੰਗਾ ਉਹਨੂੰ ਫਰੀਦਕੋਟ ਤੋਂ ਆਪਣਾ ਕੈਂਡੀਡੇਟ ਵਾਪਸ ਲੈਣਾ ਚਾਹੀਦਾ ਔਰ ਬਠਿੰਡਾ ਵਾਸੀਆਂ ਨੂੰ ਇਹ ਮੇਰੀ ਅਪੀਲ ਹੈ ਇੱਕ ਵਾਰ ਫੇਰ ਕਿ ਬਠਿੰਡੇ ਵਾਲਿਓ ਇਤਿਹਾਸ ਸਿਰਜ ਦਿਓ ਐਰਕਾ ਮੇਰੀ ਅਪੀਲ ਜਿਹੜੀ ਤੁਹਾਡੇ ਚਰਨਾ ਚੋਂ ਪ੍ਰਵਾਨ ਕਰ ਲਓ ਵੋਟਾਂ ਤੁਹਾਡੀਆਂ ਤੁਸੀਂ ਪਾਉਣੀਆਂ ਨੇ ਪਰ ਇਸ ਵਾਰ ਜਿਹੜਾ ਬਾਦਲ ਪਰਿਵਾਰ ਨੂੰ ਇਥੋਂ ਜਿਹੜਾ ਮਲਿਆ ਮੇਡ ਕਰ ਦੋ ਇਹਨਾਂ ਦਾ ਹੁੰਝਾ ਫੇਰ ਦਿਓ ਇਹਨਾਂ ਦਾ ਤਾਂ ਕਿ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ ਸਾਡੀਆਂ ਉਹ ਸਰਵਾਈਵ ਹੋ ਸਕਣ ਸ਼੍ਰੋਮਣੀ ਕਾਲੀਦਾਰ श्रोमणी कमेटी भी पंजाब तो काम सके। तो। देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप